ਸਤਿ ਸ਼੍ਰੀ ਅਕਾਲ ਜੀ, Sandhu Agriculture YouTube channel ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਟਰਾਲੀ ਲੈ ਕੇ ਆਏ ਆ 11-6 ਦੀ ਜਾਲੀ ਵਾਲੀ ਤੂੜੀ ਵਾਲੀ। ਵੇਖ ਸਕਦੇ ਆ ਤੁਸੀਂ, ਜੈਕ ਵਾਲੀ ਆ ਟਰਾਲੀ ਇਹ। ਸਿੰਗਲ ਟਾਇਰੀ ਟਰਾਲੀ ਆ ਇਹ, ਤੇ ਜਾਲੀ ਲੱਗੀ, ਵਿੱਚ ਦੀ ਕੰਡੀਸ਼ਨ ਵੀ ਦੇਖ ਸਕਦੇ ਆ। ਦੂਜੀ ਸਾਈਡ ਤੋਂ ਵੀ ਚੈੱਕ ਕਰਵਾ ਦਿੰਨੇ ਆ। ਪਿੱਛੇ ਦੇ ਜਾਲੀ ਦਾ ਹੀ ਗੇਟ ਆ ਕੰਪਲੀਟ ਥੱਲੇ ਤੱਕ, ਉਹ ਆਪਣਾ ਉੱਥੇ ਲਾ ਕੇ ਰੱਖਿਆ ਪਿਆ। ਇਹਦਾ ਮੁੱਲ ਹੈਗਾ 96,000 ਰੁਪਿਆ। ਮੌਕੇ ਤੇ ਮਾਣ ਤਾਣ ਹੋ ਜਾਊਗਾ ਇਹ 'ਚੋਂ ਥੋੜਾ ਬਹੁਤ। ਦੂਜਾ ਹੈਗਾ ਮਿੱਟੀ ਵਾਲਾ 11-6 ਦਾ ਟਰਾਲਾ, ਇਹ ਮੱਛੀ ਹੁੱਕ 'ਚ ਆ। ਵੱਡਾ ਜੈਕ ਲੱਗਿਆ ਇਹਦੇ 25 ਟਨ ਦਾ। 2 ਫੁੱਟ ਇਹਦੀ ਵਾੜ ਆ, ਉੱਤੇ ਫੱਟੇ ਲੱਗੇ ਆ ਮਿੱਟੀ ਵਾਲੇ 6 ਇੰਚੀ। ਵਿੱਚੋਂ ਵੀ ਚੈੱਕ ਕਰਵਾ ਦਿੰਨੇ ਆ। ਵਿੱਚ ਦੀ ਕੰਡੀਸ਼ਨ ਵੀ ਦੇਖ ਲਓ। ਪਿੱਛੋਂ ਡਾਲਾ ਵੀ ਚੈੱਕ ਕਰ ਲਓ। ਇਹਦਾ ਸਾਈਜ਼ ਹੈਗਾ 11-6, ਡਬਲ ਟਾਇਰ ਆ ਇਹ। ਇਹਦਾ ਜਿਹੜਾ ਮੁੱਲ ਆ ਉਹ ਹੈਗਾ 148। ਮੌਕੇ ਤੇ ਥੋੜਾ ਬਹੁਤ ਮਾਣ ਤਾਣ ਇਹਦੇ 'ਚ ਵੀ ਹੋ ਜਾਊਗਾ। ਹਾਂਜੀ, ਇੱਕ ਆਹ ਟਰਾਲੀ ਆ 11-6 ਦੀ, ਇਹ ਡਬਲ ਹੁੱਕ 'ਚ ਆ, ਸਿੰਗਲ ਟਾਇਰੀ ਟਰਾਲੀ ਆ ਇਹ। 2 ਫੁੱਟ ਇਹਦੀ ਵਾੜ ਆ, ਉੱਤੇ 2.5 ਫੁੱਟ ਇਹਦੇ ਬੈੱਡ ਲੱਗਿਆ ਪੱਤੀ ਵਾਲਾ। ਪਿੱਛੋਂ ਡਾਲਾ ਵੀ ਚੈੱਕ ਕਰ ਲਓ, ਤਿੰਨ ਪਾਸੇ ਨੂੰ ਖੁੱਲਦਾ ਡਾਲਾ ਇਹਦਾ, ਉੱਪਰ, ਹੇਠਾਂ ਤੇ ਸਾਈਡ ਨੂੰ। ਵਿੱਚ ਦੀ ਕੰਡੀਸ਼ਨ ਵੀ ਦੇਖ ਲਓ। ਇਹਦਾ ਸਾਈਜ਼ ਹੈਗਾ 11-6। ਇਹਦਾ ਮੁੱਲ ਹੈਗਾ 1,28,000 ਰੁਪਈਆ। ਮੌਕੇ ਤੇ ਮਾਣ ਤਾਣ ਇਹਦੇ ਚੋਂ ਵੀ ਹੋ ਜਾਊਗਾ। ਬਾਕੀ ਹੋਰ ਆਪਣੇ ਕੋਲੇ ਸਾਰੇ ਸਾਈਜ਼ ਦੇ ਹੁੰਦੇ ਟਰਾਲੇ 11 ਤੋਂ 16 ਤੱਕ।
ਜਾਂ ਤਵੀਆਂ ਹਲ, ਉਹ ਵੀ ਹੁੰਦੇ ਆਪਣੇ ਕੋਲੇ। ਜੇ ਕਿਸੇ ਨੇ ਕੋਈ ਚੀਜ਼ ਖਰੀਦਣੀ ਆ, ਉਹ ਵੀ ਸੰਪਰਕ ਕਰ ਸਕਦਾ। ਜੇ ਕਿਸੇ ਨੇ ਕੋਈ ਇਹਨਾਂ ਚੋਂ ਚੀਜ਼ ਵੇਚਣੀ ਹੋਵੇ ਜਾਂ ਵਿੱਚ ਕਟਾਉਣੀ ਆ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ। ਏਰੀਆ ਆਪਣਾ ਹੈਗਾ ਫਰੀਦਕੋਟ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।